ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਹੁਣ ਆਪਾਂ ਚੱਲੇ ਹਾਂ ਜੀ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਦਰਸ਼ਨ ਕਰਕੇ ਗੁਰਦੁਆਰਾ ਸ਼ੀਤਲ ਕੁੰਡ, ਜਿਹੜਾ ਕਿ ਪਟਨਾ ਸਾਹਿਬ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਪਾਂ ਗੱਡੀ ਕੱਢ ਲਈ ਹੈ ਪਾਰਕਿੰਗ ਦੇ ਵਿੱਚੋਂ ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ। ਔਰ ਇਹ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦਾ ਸਾਰਾ ਬਾਕੀ ਦਾ ਇਤਿਹਾਸ ਤੁਹਾਨੂੰ ਆਪਾਂ ਉੱਥੇ ਜਾ ਕੇ ਦੱਸਾਂਗੇ। ਤੇ ਜੋ ਇਹ ਗੁਰਦੁਆਰਾ ਸਾਹਿਬ ਆ, ਇਹ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ ਤੇ ਬਾਕੀ ਦਾ ਇਤਿਹਾਸ ਤੁਹਾਨੂੰ ਆਪਾਂ ਉੱਥੇ ਜਾ ਕੇ ਦੱਸਾਂਗੇ। ਸੋ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ।
ਚਾਰਜਰ ਲੱਗਦਾ।
ਅਗਰ ਤੁਸੀਂ ਬਾਈ ਟ੍ਰੇਨ ਆਉਂਦੇ ਹੋ ਤਾਂ ਤੁਸੀਂ ਇੱਥੋਂ ਟੈਕਸੀ ਵਗੈਰਾ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਜਾਣ ਦੇ ਲਈ। ਤੇ ਆਪਣੇ ਕੋਲ ਤਾਂ ਆਪਣੀ ਗੱਡੀ ਸੀ, ਇਸ ਲਈ ਆਪਾਂ ਗੱਡੀ ਦੇ ਵਿੱਚ ਹੀ ਜਾ ਰਹੇ ਹਾਂ। ਤੇ ਬਾਈ ਟ੍ਰੇਨ ਲਈ ਤੁਸੀਂ ਲੋਕ ਜਿਹੜੇ ਥੋੜੇ ਜਿਹੇ ਥੋੜੀ ਥੋੜੀ ਸਤਾਈ ਕਿਲੋਮੀਟਰ ਦੀ ਦੂਰ ਤੇ ਗੁਰਦੁਆਰਾ ਹਾਂਡੀ ਸਾਹਿਬ ਹਨਾ, ਤੇ ਉੱਥੇ ਲਈ ਵੀ ਤੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਲਈ ਟੈਕਸੀ ਕਰ ਸਕਦੇ ਹੋ। ਬਟ ਮਤਲਬ ਦਰਸ਼ਨ ਜ਼ਰੂਰ ਕਰਕੇ ਆਓ, ਜਦੋਂ ਆਪਾਂ ਐਡੀ ਦੂਰ ਆ ਗਏ ਤਾਂ ਸੌ ਕਿਲੋਮੀਟਰ ਅੱਗੇ ਜਾਣਾ ਕੋਈ ਉਹ ਨਹੀਂ ਹੈਗਾ, ਪਰ ਦਰਸ਼ਨ ਜ਼ਰੂਰ ਕਰਕੇ ਆਵੋ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ।
ਦੀ ਆਹ ਆਪਣੀ ਲੁਧਿਆਣੇ ਆ ਗਈ, ਅਹਿਮਦਗੜ੍ਹ ਆ ਗਈ, ਬਠਿੰਡਾ, ਪਟਿਆਲਾ।
ਡਿਸਕਸ਼ਨ ਚੱਲ ਰਹੀ ਹੈ ਸਾਰੇ ਚੈਨਲਾਂ ਦੀ।
ਲੁਧਿਆਣੇ ਦੀ ਜ਼ਿਆਦੇ ਆ ਹਨਾ, ਲੁਧਿਆਣੇ ਦਾ ਛਿਆਲੀ ਪਰਸੈਂਟ ਨੇ ਕਰਨਾ।
ਲੁਧਿਆਣੇ ਦੀ ਚਾਲੀ ਪਰਸੈਂਟ ਇਹ ਵੀ ਲੁਧਿਆਣੇ ਲੋਕੇਸ਼ਨ ਭਾਈ
ਆਪਣੇ ਸਾਰੇ ਚੈਨਲ ਸਬਸਕ੍ਰਾਈਬ ਕਰਨੇ ਨੇ ਜੀ ਸਾਰਿਆਂ ਨੇ। ਇੱਧਰ ਆਹ ਮੁੰਡੇ ਦਾ ਹੈਗਾ ਅੰਮ੍ਰਿਤ ਗਿੱਲ ਬਲੌਗਸ, ਤੇ ਇੱਧਰ ਹੈਗੇ ਨੇ ਪਿੰਡਾਂ ਵਾਲੇ ਜਮਾਂ ਦੇਸੀ, ਤੇ ਆਪਣਾ ਤੁਹਾਨੂੰ ਪਤਾ ਹੀ ਹੈ ਜੀ, ਤੇ ਵੀਡੀਓ ਦੇਖਦੇ ਹੋ। ਸਾਰੇ ਸਬਸਕ੍ਰਾਈਬ ਕਰ ਲਿਓ।
ਆਲੇ ਕਹਿੰਦੇ ਵੀਡੀਓ ਨਹੀਂ ਪਾਈ ਤਿੰਨ ਮਿੰਟ ਤੋਂ ਉੱਪਰ ਕੋਈ ਆਏ ਨਹੀਂ। ਪਹਾੜ ਹੀ ਨੇ, ਪਹਾੜ ਹੀ ਨੇ।
ਲਓ ਜੀ, ਪਹਾੜੀ ਏਰੀਆ ਆ ਗਿਆ, ਜ਼ੂਮ ਕਰ ਲਓ।
ਬਈ ਉਹ ਇਹ ਜਿਹਾ ਪਹਾੜ ਚੜਨ ਲਈ ਬਹੁਤ ਵਧੀਆ ਹਨਾ, ਜਿਵੇਂ ਉਹ
ਹੂੰ
ਚੜ
ਚੱਲ ਚੜੀਏ,
ਘੁੰਮਦੇ।
ਜਾ।
ਢੋਈ ਪਹਿਲਾਂ
ਗਰਮੀ ਵਾਲੀ ਆ
ਉਹਦੇ ਉੱਪਰ ਮੰਦਿਰ ਆ ਕੋਈ ਹਨਾ ਬਣਿਆ
ਹੀ ਦੁਖਦੀ ਆ।
ਪਰ
ਹੋਇਆ,
ਇੱਥੋਂ ਰਹਿ ਗਏ ਆ
ਗਰਮੀ
ਮੈਂ ਕਹਿੰਦੀ ਆ
ਛੱਬੀ ਕਿਲੋਮੀਟਰ। ਹਾਂ, ਲੱਗਦਾ ਮੰਦਿਰ ਬਣਿਆ ਕੋਈ ਉੱਪਰ।
ਮਾੜਾ ਜਿਹਾ ਮੀਂਹ ਪੈ ਜਵੇ ਉਹ ਕਹਿੰਦਾ ਜੇ ਉਹ
ਮੰਦਿਰ ਆ ਉੱਪਰ
ਬਲੌਗਰ ਹੀ ਆ ਦੇਖੋ, ਇਹ ਵੀ ਬਲੌਗਰ, ਇੱਧਰ ਇਹ ਵੀ
ਜਾਏ ਜਾਏ ਦੇਖ ਆਵਾਂਗੇ ਆਪ ਹੀ ਆਉਂਦੇ ਹੋਏ
ਹੈ।
ਆਹ
ਆਉਂਦੇ ਹੋਏ।
ਬਲੌਗਰ, ਸਾਰੇ
ਹਾਂ,
ਪਿੰਦੇ ਬਲਰ
ਬਲੌਗਰ ਹੀ ਬਲੌਗਰ ਆ ਸਾਰੇ।
ਦੇਖ ਕੇ ਆਉਣੇ ਯਾਰ, ਪਤਾ ਨਹੀਂ ਗੁਰਪ੍ਰੀਤ ਕੀ ਹੋ ਗਿਆ,
ਕਾਤੇ ਹੁੰਦਾ ਯਾਰ?
ਸ਼ੀਸ਼ੇ ਕਰਕੇ ਹੁੰਦਾ ਕਹਿੰਦਾ।
ਸ਼ੀਸ਼ੇ ਕਰਕੇ ਹੁੰਦਾ
ਸ਼ੀਸ਼ੇ ਤੇ ਫੋਕਸ ਕਰ ਦਿੰਦਾ। ਹਾਂ,
ਤੇਰਾ ਪੇਜ ਕੀ ਆ?
ਮੇਰਾ।
ਇੱਧਰ ਬ- ਬੜੇ ਬੰਦੇ ਪਿੰਡਾਂ ਵਾਲੇ ਜਮਾ ਦੇਸੀ, ਜਮਾ ਦੇਸੀ ਪਿੰਡਾਂ ਵਾਲੇ।
ਆਪਣਾ ਪਿੰਡਾਂ ਵਾਲੇ ਜਮਾ ਦੇਸੀ ਇੰਸਟਾ ਤੇ।
ਲਓ ਜੀ,
ਲਓ ਜੀ, ਲਓ।
ਰਸਤੇ 'ਚ ਰੋਕ ਕੇ ਕਹਿੰਦੇ ਵੀ ਭੁੱਖ ਲੱਗੀ ਆ, ਪਿਆਸ ਲੱਗੀ ਆ। ਮੈਂ ਤਾਂ ਪਾਣੀ ਕਹਿੰਦੀ ਸੀ, ਪਾਣੀ ਲੈ ਗਏ ਤਾਂ।
ਭੁੱਖ ਤਾਂ ਹੋਰ ਚੀਜ਼ ਹੁੰਦੀ ਆ, ਇਹ ਤਾਂ ਪਿਆਸ ਆ ਇਹ ਤਾਂ।
ਹਾਂ, ਪਿਆਸ ਹੋਰ ਜੀ, ਭੁੱਖ। ਕਹਿੰਦੇ ਚਲੋ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਛਕ ਲਾਂਗੇ, ਫਿਲਹਾਲ ਕੋਕ ਨਾਲ ਸਾਰੋ। ਦੇਖੀ ਭਰਾਵਾ, ਪੁੱਠੇ ਜਿਹੇ ਹੱਥ ਨਾ ਪਾਉਂਦਾ। ਉਹ ਬਸ ਬਸ ਬਸ, ਰੋਕ ਦੇ ਰੋਕ ਦੇ ਰੋਕ ਦੇ, ਜਾਣ ਦੇ ਗੁੱਸੇ ਨੂੰ ਲੱਦਾ। ਹਾਏ। ਲਓ ਜੀ, ਪਹੁੰਚਣ ਵਾਲੇ ਆਪਾਂ ਗੁਰਦੁਆਰਾ ਸਾਹਿਬ ਤੇ ਨੌ ਸੌ ਪੰਜਾਹ ਮੀਟਰ ਦੀ ਦੂਰੀ ਰਹਿ ਗਈ ਬਸ, ਤਿੰਨ ਮਿੰਟ ਦੀ। ਤੇ ਬਿਲਕੁਲ ਪਹਾੜੀ ਇਲਾਕੇ ਚ ਆ ਇਹ, ਬਟ ਠੰਡ ਨਹੀਂ ਹੈਗੀ, ਗਰਮ ਪਹਾੜ ਨੇ ਇਹ, ਕਿਉਂਕਿ ਪੱਕੇ ਪਹਾੜ ਨੇ ਇਹ ਹਨਾ। ਪੱਕੇ ਪਹਾੜਾਂ ਦੇ ਵਿੱਚ
ਰਾਜਗੀਰ ਹੈ।
ਰਾਜਗੀਰ, ਹਾਂਜੀ, ਸ਼ਹਿਰ ਦਾ ਨਾਮ ਹੈ ਉਹ ਇਹ ਹੈ ਨਾ, ਰਾਜਗੀਰ ਸ਼ਹਿਰ ਦੇ ਵਿੱਚ ਹੈ ਇਹ ਗੁਰਦੁਆਰਾ ਸਾਹਿਬ।
ਲੱਭ ਗਿਆ? ਖੜਾ ਲੱਭਦੇ।
ਲਓ ਜੀ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ, ਜਿਹੜਾ ਕਿ ਰਾਜਗੀਰ ਸ਼ਹਿਰ ਦੇ ਵਿੱਚ ਹੈ ਤੇ ਨਾਲੰਦਾ ਜ਼ਿਲ੍ਹਾ ਪੈਂਦਾ ਆ ਔਰ ਪਟਨਾ ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਦੀ ਕੀ ਹਿਸਟਰੀ ਆ, ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦੱਸਦੇ ਹਾਂ। ਅਗਰ ਤੁਸੀਂ ਵੀ ਪਟਨਾ ਸਾਹਿਬ ਆਉਂਦੇ ਹੋ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਓ ਜੀ। ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਅੰਦਰ ਪਹੁੰਚ ਗਏ ਹਾਂ ਤੇ ਦੇਖਦੇ ਹਾਂ ਹੁਣ ਕਿੱਧਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਗੱਡੀ ਆਪਾਂ ਅੰਦਰ ਪਾਰਕ ਕਰਤੀ, ਵਧੀਆ ਪਾਰਕਿੰਗ ਬਣੀ ਹੋਈ ਆ।
ਕੋਈ ਐਂਟਰੀ ਵੀ ਕਰਵਾਉਂਦੇ ਨੇ ਇਹ ਨਾ?
ਉਹ ਗੱਡੀ ਦਾ ਨੰਬਰ ਤੇ ਕੰਟੈਕਟ ਨੰਬਰ ਦੇਣਾ ਪੈਂਦਾ ਉੱਥੇ ਜਦੋਂ ਕੱਢਣੀ ਆਪਾਂ ਗੱਡੀ।
ਓਕੇ। ਦੇਖੀ ਅੰਬ ਅੰਬ ਕਿਵੇਂ ਲੱਗੇ ਹੋਏ ਨੇ, ਕਿੰਨੇ ਸੋਹਣੇ ਸੋਹਣੇ।
ਹਾਂ, ਉਧਰ ਆ ਜੋੜਾ ਘਰ ਤੇ ਇੱਧਰ ਵੀ ਆਪਾਂ ਦੇਖਦੇ ਹਾਂ ਉੱਪਰ ਚੱਲ ਕੇ ਦਰਬਾਰ ਸਾਹਿਬ ਹੋ ਸ਼ਾਇਦ, ਤੇ ਉਹ ਕੀ ਜਗ੍ਹਾ ਬਣੀ ਹੋਈ ਆ ਉੱਥੇ ਵੀ ਜਾ ਕੇ ਆਪਾਂ ਦੇਖਦੇ ਹਾਂ। ਤੇ ਸੋ ਦੇਖਿਓ ਸਾਰਾ ਬਲੌਗ ਅੱਗੇ, ਸਕਿਪ ਨਾ ਕਰਿਓ ਤੇ ਸਾਰੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਦਿੰਨੇ ਆਪਾਂ ਜਾਣਕਾਰੀ, ਜੋ ਵੀ ਇਤਿਹਾਸ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਧਰ ਬਣੀ ਹੋਈ ਆ ਉਹ ਕੁੰਡ, ਜਿਸ ਕੁੰਡ ਤੋਂ ਮਤਲਬ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਗੁਰਦੁਆਰਾ ਸ਼ੀਤਲ ਕੁੰਡ। ਤੇ ਕੀ ਇਤਿਹਾਸ ਹੈ ਇਹਦਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਚਲੋ ਜੀ, ਚੱਲੀਏ ਫਿਰ ਆਪਾਂ ਕਰੀਏ ਦਰਸ਼ਨ।
ਇੱਧਰ ਆ ਗਿਆ ਜੀ ਜੋੜਾ।
ਲਓ ਜੀ, ਪਹਿਲਾਂ ਜੋੜਾ ਘਰ ਦੇ ਵਿੱਚ ਜਾ ਕੇ ਆਪਾਂ ਜੋੜੇ ਜਮ੍ਹਾਂ ਕਰਵਾ ਦਈਏ।
ਸਿੱਧੀ ਕੋ
ਲਓ ਜੀ, ਇਹ ਹੈਗਾ ਰਸਤਾ ਦਰਬਾਰ ਸਾਹਿਬ ਜਾਣ ਦਾ ਤੇ
ਲਿਫਟ ਵੀ ਹੈਗੀ ਆ।
ਚੱਲਦੇ ਹਾਂ। ਲਿਫਟ ਵੀ ਹੈਗੀ ਆ ਹਾਂਜੀ, ਅਗਰ ਤੁਸੀਂ ਮਤਲਬ ਪੌੜੀਆਂ ਰਾਹੀਂ ਨਹੀਂ ਜਾਣਾ, ਕਿਉਂਕਿ ਪੌੜੀਆਂ ਇਸ ਟਾਈਮ ਬਹੁਤ ਗਰਮ ਨੇ, ਮੈਟ ਵੀ ਬਹੁਤ ਜ਼ਿਆਦਾ ਗਰਮ ਨੇ।
ਹੋਰ ਲਿਫਟ ਵੀ ਹੈ।
ਇਹਨਾਂ ਨੇ ਪੰਗਾ ਲਿਆ, ਕਹਿੰਦੇ ਨਹੀਂ ਪੌੜੀਆਂ ਰਾਹੀਂ ਜਾਣਾ। ਪਹਾੜੀ ਏਰੀਏ ਦੇ ਵਿੱਚ ਹੈ ਇਹ ਗੁਰਦੁਆਰਾ ਸਾਹਿਬ, ਸਾਰੇ ਇਹ ਪੱਕੇ ਪਹਾੜ ਨੇ ਆਲੇ ਦੁਆਲੇ ਨੇ ਜੋ। ਤੇ ਅਸੀਂ ਪੁੱਛਿਆ ਕਿ ਉਹ ਕੀ ਹੈ, ਉਹ ਹੈਗਾ ਗਣੇਸ਼ ਜੀ ਦਾ ਮੰਦਿਰ, ਜਿਹਨੂੰ ਅਲੱਗ ਤੋਂ ਰਸਤਾ ਜਾਂਦਾ ਆ। ਇੱਧਰ ਹੈਗਾ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ।
ਅੰਬ ਖਾਂਦਾ ਸੀ ਬੈਠਾ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਲਿਫਟ ਰਾਹੀਂ, ਕਿਉਂਕਿ ਪਹਿਲਾਂ ਤਾਂ ਪੈਰ ਮੱਚ ਗਏ। ਇਹ ਲਿਫਟ ਜਾ ਕੇ ਖੁੱਲਦੀ ਹੈ ਪਾਰਕਿੰਗ ਦੇ ਵਿੱਚ, ਹਨਾ?
ਓਏ ਤੂੰ ਜਾਂ ਤਾਂ ਆ ਜਾ ਯਾਰ।
ਲਓ ਜੀ, ਆਪਾਂ ਆ ਗਏ ਇੱਧਰ, ਜੋ ਬਣਿਆ ਹੋਇਆ ਕੁੰਡ, ਸ਼ੀਤਲ ਕੁੰਡ। ਇਹ ਬਣਿਆ ਹੋਇਆ ਜੀ ਉਹ ਸ਼ੀਤਲ ਕੁੰਡ, ਤੇ ਇਹਦੀ ਡੂੰਘਾਈ ਹੈਗੀ ਹੈ ਵੈਸੇ, ਤੇ ਉੱਪਰ ਜਾਲੀ ਲਾ ਕੇ ਕਵਰ ਕੀਤਾ ਹੋਇਆ। ਇੱਥੇ ਮਤਲਬ ਗੁਰੂ ਨਾਨਕ ਦੇਵ ਜੀ ਨੇ ਇਸ਼ਾਰਾ ਕਰਕੇ ਕੁੰਡ ਪਟਵਾਈ ਸੀਗੀ, ਜਿਹਦੇ ਵਿੱਚੋਂ ਠੰਡਾ ਪੀਣ ਯੋਗ ਪਾਣੀ ਨਿਕਲਿਆ ਸੀ, ਕਿਉਂਕਿ ਜੋ ਮੰਨਿਆ ਜਾਂਦਾ ਕਿ ਜਿਹੜਾ ਇਹ ਏਰੀਆ ਸੀ ਸਾਰਾ, ਇਹਦੇ ਆਲੇ ਦੁਆਲੇ ਸਾਰੇ ਕਿਤੇ ਗਰਮ ਪਾਣੀ ਹੀ ਚੱਲਦਾ ਸੀਗਾ ਤੇ ਲੋਕ ਬੜੇ ਪਰੇਸ਼ਾਨ ਸੀ। ਜਦੋਂ ਗੁਰੂ ਨਾਨਕ ਦੇਵ ਜੀ ਕੋਲ ਆਏ ਤਾਂ ਉਹਨਾਂ ਨੇ ਇਸ਼ਾਰਾ ਕਰਕੇ ਇੱਥੇ ਇੱਕ ਕੁੰਡ ਬਣਵਾਇਆ ਸੀ, ਜਿਹਦੇ ਵਿੱਚੋਂ ਲੋਕਾਂ ਦੇ ਪੀਣ ਲਈ ਸ਼ੀਤਲ, ਮਤਲਬ ਠੰਡਾ ਪਾਣੀ ਨਿਕਲਿਆ ਸੀ। ਬਾਕੀ ਦਾ ਇਤਿਹਾਸ ਤੁਹਾਨੂੰ ਆਪਾਂ ਉਧਰ ਕਰਵਾਉਂਦੇ ਆ ਕਿ ਕੀ ਹੈ। ਇਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ ਸ਼ੀਤਲ ਕੁੰਡ ਦਾ, ਜਿਹਦੇ ਵਿੱਚ ਮਤਲਬ ਇਹ ਦੱਸਿਆ ਗਿਆ ਕਿ ਜਿਹੜੇ ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸ਼ਵ ਕਲਿਆਣ ਲਈ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਭਾਰਤ ਦੇਸ਼ ਦੀ ਆਰਥਿਕ, ਰਾਜਨੀਤਿਕ, ਸਮਾਜਿਕ ਦਸ਼ਾ ਅਤਿਅੰਤ ਚਿੰਤਾਜਨਕ ਸੀ। ਰਾਜ ਧਰਮ ਅਤਿਆਈ ਹੋ ਚੁੱਕਿਆ ਸੀ। ਧਾਰਮਿਕ ਰੂਪ ਨਾਲ ਨੇਤਰਤਵ ਦੇਣ ਵਾਲੇ ਲੋਕਾਂ ਨੇ ਦੁੱਖ ਦਰਦ ਦੂਰ ਕਰਨ ਦੀ ਬਜਾਏ ਉਹਨਾਂ ਨੂੰ ਕਰਮਕਾਂਡਾਂ ਵਿੱਚ ਫਸਾ ਰਹੇ ਸਨ। ਸਮਾਜਿਕ ਰੂਪ ਵਿੱਚ ਸਮਾਜ ਜਾਤ ਪਾਤ ਦੇ ਵਰਣੋਂ ਵਿੱਚ ਵੰਡਿਆ ਹੋਇਆ ਸੀ। ਔਰ ਗੁਰੂ ਜੀ ਆਪਣੀ ਪਹਿਲੀ ਉਦਾਸੀ ਦੇ ਸਮੇਂ ਭਾਰਤ ਦੇ ਪੂਰਬੀ ਭਾਗ ਦੀ ਸਿੱਖ ਇਤਿਹਾਸ ਵਿੱਚ ਚਾਰ ਉਦਾਸੀਆਂ ਕਿਹਾ ਗਿਆ, ਜਿਹਦੇ ਵਿੱਚ ਪਹਿਲੀ ਉਦਾਸੀ ਦੇ ਦੌਰਾਨ ਗੁਰੂ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੋਰਖਮਤਾ, ਬਨਾਰਸ ਅਤੇ ਬਿਹਾਰ ਦੇ ਖੇਤਰ ਪਟਨਾ ਸਾਹਿਬ ਤੋਂ ਹੁੰਦਿਆਂ ਰਾਜਗਿਰੀ ਪੁੱਜੇ, ਜੋ ਕਿ ਇਹ ਸ਼ਹਿਰ ਆ ਰਾਜਗਿਰੀ।
ਹੋਇਆ ਨਹੀਂ ਗਿਆ। ਫੋਨ ਤੇ ਕਰਦਾ। ਹੂੰ। ਠੀਕ ਆ। ਉਹ ਨਹੀਂ ਪਤਾ ਵੀ ਇੰਨਾ ਨਹੀਂ।
ਰਾਜਗਿਰੀ ਜਾਂ ਰਾਜਗਿਰੀ ਰਾਜਗੀਰ ਸ਼੍ਰੀ ਕ੍ਰਿਸ਼ਨ ਜੀ ਦੇ ਸ਼ਤਰੂ ਜਰਾਸੰਧ ਰਾਜਾ ਦੀ ਰਾਜਧਾਨੀ ਸੀ। ਇਸ ਦਾ ਬੌਧ ਇਤਿਹਾਸ ਨਾਲ ਬੜਾ ਗਹਿਰਾ ਸੰਬੰਧ ਸੀ। ਔਰ ਰਾਜਗੀਰ ਸ਼ਹਿਰ ਦੇ ਵਿੱਚ ਮਤਲਬ ਬਹੁਤ ਸਾਰੇ ਗਰਮ ਪਾਣੀ ਦੇ ਕੁੰਡ ਸੀਗੇ, ਤੇ ਜਦੋਂ ਇੱਥੋਂ ਦੇ ਲੋਕ ਗੁਰੂ ਜੀ ਕੋਲ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਰੱਬ ਦੇ ਭਗਤ ਹੋ, ਤੇ ਅਗਰ ਇੱਥੇ ਮਤਲਬ ਗਰਮ ਜਲ ਦੇ ਕੁੰਡ ਹੋ ਸਕਦੇ ਤਾਂ ਸ਼ੀਤਲ ਜਲ ਵੀ ਜ਼ਰੂਰ ਨਿਕਲੇਗਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਈਸ਼ਵਰ ਸਰਬ ਸ਼ਕਤੀਮਾਨ ਹੈ, ਉਹ ਆਪ ਲੋਕਾਂ ਦੀ ਇੱਛਾ ਜ਼ਰੂਰ ਪੂਰੀ ਕਰਨਗੇ। ਔਰ ਇਸੇ ਦੌਰਾਨ ਜਦੋਂ ਗੁਰੂ ਨਾਨਕ ਦੇਵ ਜੀ ਗੁਰਬਾਣੀ ਗਾਇਨ ਕਰ ਰਹੇ ਸਨ ਤਾਂ ਉੱਥੋਂ ਹੀ ਠੰਡੇ ਜਲ ਦਾ ਰਸਾਵ ਹੋਣ ਲੱਗਾ। ਇਸ ਪਾਵਨ ਸਥਾਨ ਉੱਤੇ ਗੁਰੂ ਜੀ ਦੇ ਨਾਮ ਦਾ ਕੁੰਡ ਹੈ ਅਤੇ ਸਾਰੇ ਲੋਕ ਇੱਥੋਂ ਸ਼ੀਤਲ ਜਲ ਛਕਦੇ ਹਨ। ਤੇ ਜਦੋਂ ਮਤਲਬ ਇੱਥੇ ਜੋ ਮੇਲਾ ਲੱਗਦਾ ਇੱਕ, ਔਰ ਉਸ ਮੇਲੇ ਦੌਰਾਨ ਇੱਥੇ ਨਿਸ਼ਾਨ ਸਾਹਿਬ ਲਗਾ ਕੇ ਲੰਗਰ ਛਕਾਉਂਦੇ ਨੇ ਗੁਰੂ ਜੀ ਦੇ ਸਿੰਘ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਲਓ ਜੀ, ਆਪਾਂ ਹੋਰ ਹਿਸਟਰੀ ਆ ਜਿਹੜੀ ਇਸ ਕੁੰਡ ਬਾਰੇ ਆਪਾਂ ਇੱਥੋਂ ਪਤਾ ਕੀਤੀ ਆ। ਇਸ ਕੁੰਡ ਦਾ ਪਾਣੀ ਨੀਚੋਂ ਧਰਤੀ ਦੇ ਵਿੱਚੋਂ ਹੀ ਆਉਂਦਾ ਤੇ ਇਹ ਇੰਨਾ ਹੀ ਰਹਿੰਦਾ, ਜਿੰਨਾ ਮਰਜ਼ੀ ਪਾਣੀ ਵਰਤੋ। ਤੇ ਇੱਥੋਂ ਦਾ ਜਿਹੜਾ ਲੰਗਰ ਹਾਲ ਹੈ, ਉੱਥੇ ਵੀ ਇਹੀ ਪਾਣੀ ਜਾਂਦਾ, ਇਸ ਮੋਟਰ ਦੇ ਥਰੂ ਉਧਰੋਂ ਕੱਢ ਕੇ ਇਹੀ ਪਾਣੀ ਜਾਂਦਾ ਤੇ ਇਹ ਪਾਣੀ ਇੱਥੋਂ ਕਦੇ ਵੀ ਘਟਦਾ ਨਹੀਂ ਹੈਗਾ। ਇਸ ਤੋਂ ਬਾਹਰ ਵੀ, ਮਤਲਬ ਗੁਰਦੁਆਰਾ ਸਾਹਿਬ ਤੋਂ ਬਾਹਰਲੇ ਪਾਸੇ ਦੋ ਕੁੰਡਾਂ ਹੋਰ ਨੇ ਇਦਾਂ ਦੀਆਂ, ਜਿਨ੍ਹਾਂ ਦੇ ਵਿੱਚ ਪਾਣੀ ਹਮੇਸ਼ਾ ਗਰਮ ਰਹਿੰਦਾ। ਇਹਦੇ ਵਿੱਚ ਮਤਲਬ ਚਾਹੇ ਧੁੱਪ ਹੋਵੇ, ਜਿੱਦਾਂ ਮਰਜ਼ੀ ਮੌਸਮ ਹੋਵੇ, ਪਾਣੀ ਹਮੇਸ਼ਾ ਸ਼ੀਤਲ, ਬਹੁਤ ਹੀ ਠੰਡਾ ਪਾਣੀ ਰਹਿੰਦਾ। ਇਹ ਗੁਰਦੁਆਰਾ ਸਾਹਿਬ ਸਾਰਾ ਪੱਕੇ ਪਹਾੜਾਂ ਦੇ ਵਿੱਚ ਇਹਦੀ ਇਮਾਰਤ ਸਾਰੀ ਬਣਾਈ ਹੋਈ ਹੈ ਤੇ ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਸਾਰੇ ਆਲੇ ਦੁਆਲੇ ਪੱਕੇ ਪਹਾੜ ਨੇ। ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ ਨੂੰ। ਲਓ ਜੀ, ਆ ਗਏ ਆਪਾਂ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕਣ ਦੇ ਲਈ। ਬਾਕੀ ਸੰਗਤ ਇਹ ਰਹੀ। ਲਓ ਜੀ, ਗੁਰਦੁਆਰਾ ਸ਼ੀਤਲ ਕੁੰਡ ਤੋਂ ਬਾਅਦ ਜਿਹੜੀਆਂ ਬਾਹਰ ਦੋ ਗਰਮ ਪਾਣੀ ਦੀਆਂ ਕੁੰਡਾਂ ਬਣੀਆਂ ਹੋਈਆਂ ਨੇ, ਆਪਾਂ ਉਹ ਵੀ ਦੇਖਣ ਲਈ ਚੱਲਦੇ ਆ, ਕਿਉਂਕਿ ਗੁਰਦੁਆਰਾ ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਬਣੀਆਂ ਹੋਈਆਂ ਨੇ ਉਹ। ਕੋਈ ਮੰਦਿਰ ਬਣਿਆ ਹੋਇਆ ਤੇ ਉੱਥੇ ਬਣੀਆਂ ਹੋਈਆਂ ਦੋ ਕੁੰਡਾਂ ਨੇ ਉਹ ਗਰਮ ਪਾਣੀ ਦੀਆਂ, ਇਹ ਵੀ ਆਪਾਂ ਦੇਖ ਕੇ ਆਉਂਦੇ ਆ। ਇੱਧਰ ਮੰਦਿਰ ਦੇ ਵਿੱਚ ਬਣੀਆਂ ਹੋਈਆਂ ਨੇ ਜੀ ਗਰਮ ਕੁੰਡਾਂ, ਤੇ ਚਲੋ ਆਪਾਂ ਦੇਖਦੇ ਹਾਂ। ਗਰਮੀ ਬਹੁਤ ਜ਼ਿਆਦਾ ਆ।
ਐਂਟਰੀ ਗੇਟ ਆ, ਇੱਥੋਂ ਆਪਾਂ ਐਂਟਰ ਹੋਏ ਆ।
ਇੱਥੋਂ ਪੌੜੀਆਂ ਜਾ ਰਹੀਆਂ ਨੇ ਜੀ ਉੱਪਰ ਵੱਲ। ਗਰਮ ਕੁੰਡ ਉੱਪਰ ਹੈ ਤੇ ਉੱਪਰ ਜਾ ਕੇ ਗਰਮ ਕੁੰਡ ਦਿਖਾਉਂਦੇ ਆ ਤੁਹਾਨੂੰ।
ਇਹ ਵੀ ਛਾਵਾਂ ਬਹੁਤ ਜ਼ਿਆਦਾ ਆ।
ਦਰਖਤ ਦੀ ਘਣੀ ਛਾਂ ਹੈ ਜਹਾਂ ਪਰ। ਲਓ ਜੀ, ਇੱਧਰ ਆ ਕੇ ਅੰਦਰ ਕਾਫੀ ਸਾਰੇ ਮੰਦਿਰ ਬਣੇ ਹੋਏ ਆ ਅੰਦਰ, ਤੇ ਉਸ ਤੋਂ ਬਾਅਦ ਇਹ ਰਸਤਾ ਜਾਂਦਾ ਹੈ ਬ੍ਰਹਮ ਕੁੰਡ ਵੱਲ, ਗਰਮ ਕੁੰਡ ਵੱਲ। ਬਹੁਤ ਵੱਡੀ ਆ ਪੌੜੀ। ਹਾਂ, ਇਹ ਬਣੀ ਹੋਈ ਹੈ ਜੀ ਗਰਮ ਕੁੰਡ ਤੇ ਪਾਣੀ ਕਾਫੀ ਜ਼ਿਆਦਾ ਗਰਮ ਹੈ ਇਸ ਦਾ। ਬ੍ਰਹਮ ਕੁੰਡ ਦੇ ਦਰਸ਼ਨ ਕਰਕੇ ਆਪਾਂ ਨਿਕਲ ਗਏ ਆ ਬਾਹਰ ਤੇ ਪਾਣੀ ਕਾਫੀ ਜ਼ਿਆਦਾ ਗਰਮ ਸੀਗਾ। ਮਤਲਬ ਇਹ ਨਹੀਂ ਹੈਗਾ ਕਿ ਧੁੱਪ ਨਾਲ ਗਰਮ ਸੀ, ਕਿਉਂਕਿ ਉਹ ਆਲੇ ਦੁਆਲੇ ਸਾਰੀ ਕਵਰ ਹੈ ਕੁੰਡ, ਬਟ ਪਾਣੀ ਬਹੁਤ ਜ਼ਿਆਦਾ ਗਰਮ ਸੀ। ਜਿਵੇਂ ਆਪਾਂ ਸਰਦੀ ਦੇ ਵਿੱਚ ਗਰਮ ਪਾਣੀ ਕਰਕੇ ਨਹਾਉਂਦੇ ਹੁੰਦੇ ਆ, ਓਨਾ ਗਰਮ ਸੀਗਾ। ਬਸ ਥੋੜੀ ਜੀ ਮਤਲਬ ਇਹ ਵਾਲੇ ਕੁੰਡ ਕੰਨੀ ਥੋੜੀ ਸਫਾਈ ਦੀ ਸਫਾਈ ਦਾ ਘੱਟ ਪ੍ਰਬੰਧ ਹੈ। ਬਾਕੀ ਚਲੋ ਇਤਿਹਾਸ ਨਾਲ ਰਿਲੇਟਡ ਆ ਸਾਰਾ, ਤਾਂ ਉਹ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ। ਜੋ ਸਾਨੂੰ ਪੁਰਾਣੀਆਂ ਸਾਡੇ ਇਤਿਹਾਸ ਨਾਲ ਮਿਲੀਆਂ ਚੀਜ਼ਾਂ, ਉਹਨਾਂ ਨੂੰ ਸਾਂਭਣਾ ਜ਼ਰੂਰੀ ਹੈ।
ਲਓ ਜੀ, ਆਪਾਂ ਦਰਸ਼ਨ ਕਰ ਲਏ ਨੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਤੇ ਗਰਮ ਕੁੰਡ ਦੇ ਵੀ ਆਪਾਂ ਦਰਸ਼ਨ ਕਰ ਲਏ ਨੇ ਤੇ ਤੁਹਾਨੂੰ ਦਿਖਾ ਦਿੱਤਾ ਆ। ਸੋ ਜਦੋਂ ਵੀ ਤੁਸੀਂ ਪਟਨਾ ਸਾਹਿਬ ਆਉਂਦੇ ਹੋ ਤਾਂ ਜਰੂਰ ਆਵੋ ਇੱਥੇ। ਤੇ ਗੱਡੀ ਆਪਣੀ ਆ ਗਈ ਆ, ਹੁਣ ਆਪਾਂ ਚੱਲਦੇ ਆ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ। ਲਓ ਜੀ, ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲੇ ਆ ਗੁਰਦੁਆਰਾ ਹਾਂਡੀ ਸਾਹਿਬ, ਤੇ ਗੁਰਦੁਆਰਾ ਹਾਂਡੀ ਸਾਹਿਬ ਦੇ ਦਰਸ਼ਨ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਕਰਵਾਵਾਂਗੇ, ਤੇ ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਆਉਂਦੀ ਰਹੇ, ਨੋਟੀਫਿਕੇਸ਼ਨ ਨੂੰ ਔਨ ਕਰਕੇ ਰੱਖਣਾ। ਤੇ ਸੋ ਚਲੋ ਜੀ, ਚੱਲਦੇ ਆਪਾਂ ਗੁਰਦੁਆਰਾ ਹਾਂਡੀ ਸਾਹਿਬ ਤੇ ਇਸ ਬਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। Thank you.